ਮੇਰੇ ਵੀਰ ਨਾਅਰਾ ਲਾਉਂਦੇ ਆ ਰਹੇ ਸੀਗੇ, ਜੇ ਸਾਨੂੰ ਰੁਜ਼ਗਾਰ ਨਹੀਂ ਦੇਣਾ ਤੇ ਗੋਲੀ ਮਾਰ ਦਿਓ। ਵੀਰੋ, ਗੋਲੀ ਮਾਰਨਾ ਤੇ ਆਪਣਾ ਭੁੱਖ ਹੜਤਾਲਾਂ ਮਰਨ ਵਰਤਾਂ ਤੇ ਬਹਿਣਾ ਬੁਜ਼ਦਿਲਾਂ ਦਾ ਕੰਮ ਹੁੰਦਾ। ਗੋਲੀ ਨਹੀਂ ਮਾਰਨੀ, ਇਹਨਾਂ ਨੂੰ ਕਹੋ ਭੱਜੋ, ਮੇਰੇ ਯੋਧੇ ਪਰ ਬੱਚਿਓ, ਇਹਨਾਂ ਨੂੰ ਭਜਾਓ। ਇਹ ਦੇਸ਼ ਸਾਡਾ ਏ। ਸਰਕਾਰਾਂ ਲੋਕ ਚੁਣਦੇ ਨੇ, ਲੋਕਾਂ ਲਈ ਹੁੰਦੀਆਂ ਨੇ, ਨਾ ਕਿ ਅਸੀਂ ਇਹਨਾਂ ਨੂੰ ਇਹ ਅਧਿਕਾਰ ਦੇ ਦਈਏ। ਮੈਂ ਇੱਥੋਂ ਵੰਗਾਰ ਕੇ ਜਾਨੀ ਆ, ਜਿੰਨੇ ਵੀ ਐਮਐਲਏ ਖੜੇ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਸੁਨੇਹਾ ਦੇ ਕੇ ਜਾਨੀ ਆ। ਇਹਦਾ ਹਰਮੀਤ, ਇਹ ਆਂਹਦੇ ਸੀ ਨਸ਼ੇ ਬੰਦ ਕਰ ਦਾਂਗੇ। ਉਹ ਪਹਿਲਾਂ ਆਂਹਦੇ ਸੀ ਅਕਾਲੀ ਸਰਕਾਰ ਨਸ਼ੇ ਵੇਚਦੀ ਤੇ ਅੱਜ ਅਕਾਲੀਆਂ ਦਾ ਹੀ ਬੰਦਾ ਚੁੱਕ ਕੇ ਆਪ ਖੜਾ ਕਰਦੇ ਪਏ। ਕਿੱਡੇ ਬੇਸ਼ਰਮ, ਕੀ ਆਸ ਰੱਖਦੇ ਜੇ ਇਹਨਾਂ ਦੇ ਕੋਲੋਂ? ਆਪਣੇ ਦੇਸ਼ ਤੇ ਆਪਣਾ ਹੱਕ ਜਮਾ ਲਓ। ਆਓ ਮੁਲਾਜ਼ਮਾਂ, ਮਜ਼ਦੂਰੋ, ਬੇਰੁਜ਼ਗਾਰੋ, ਕਿਸਾਨੋ, ਇਕਜੁੱਟ ਹੋ ਜਾਓ। ਕੁਝ ਐਡਾ ਆਪਣਾ ਵੱਡਾ ਪਰਿਵਾਰ ਬਣਾ ਲਓ। ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚੀਏ, ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚੀਏ। ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ, ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ। ਸਾਥੀਓ, ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਸਾਡੀ ਆਜ਼ਾਦੀ ਨੂੰ ਸਰਮਾਏਦਾਰੀ ਦੀ ਰਿਆਸਤ ਬਣਾ ਕੇ ਰੱਖ ਦਿੱਤਾ ਹੈ। ਸਾਡਾ ਜਿਹੜਾ ਰੁਜ਼ਗਾਰ ਆ, ਕੰਪਨੀਆਂ ਦੇ ਹੱਥਾਂ 'ਚ ਦੇ ਦਿੱਤਾ ਹੈ। ਔਰ ਜਿਹੜੇ ਸੜਕਾਂ ਤੇ ਬੇਰੁਜ਼ਗਾਰ ਰੁਲ ਰਹੇ ਨੇ, ਇਹਨਾਂ ਸਰਕਾਰਾਂ ਦੀਆਂ ਉਦਾਰੀਕਰਨ, ਸੰਸਾਰੀਕਰਨ ਅਤੇ ਨਿੱਜੀਕਰਨ ਦੀਆਂ ਨੀਤੀਆਂ ਨੇ ਸਾਡਾ ਪਬਲਿਕ ਸੈਕਟਰ ਦਾ ਭੋਗ ਪਾ ਦਿੱਤਾ ਹੈ। ਸਾਡੇ ਸਰਕਾਰੀ ਅਦਾਰੇ ਵੇਚੇ ਜਾ ਰਹੇ ਨੇ ਔਰ ਰੇਲਾਂ, ਬੱਸ, ਗੱਡੀਆਂ ਸਭ ਵੇਚਿਆ ਜਾ ਰਿਹਾ ਹੈ। ਆ ਸਾਡੇ ਹੀ ਤਰਨਤਾਰਨ ਜ਼ਿਲ੍ਹੇ ਦਾ ਇੱਕ ਆਇਆ ਸੀਗਾ ਆਪਣਾ ਟਰਾਂਸਪੋਰਟ ਮੰਤਰੀ, ਤੇ ਲੋਕਾਂ 'ਚ ਕਹਿੰਦਾ ਸੀ ਆਉਂਦਿਆਂ ਹੀ ਨਵੀਆਂ ਬੱਸਾਂ ਪੈ ਜਾਣਗੀਆਂ। ਕੋਈ ਬੱਸ ਨਹੀਂ ਪਾਈ ਅੱਜ ਤੱਕ, ਪੁਰਾਣੀਆਂ ਦਾ ਵੀ ਭੋਗ ਪੈਣ ਜਾ ਰਿਹਾ ਹੈ, ਕੋਈ ਨਵੀਂ ਭਰਤੀ ਨਹੀਂ ਕੀਤੀ। ਔਰ ਇੱਥੇ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦੀ ਹਾਂ ਕਿ ਰਾਹ 'ਚ ਆਉਂਦਿਆਂ ਪ੍ਰੈਸ ਰਿਪੋਰਟਰ ਪੁੱਛ ਰਹੇ ਸੀ ਮੈਨੂੰ ਕਿ ਤੁਸੀਂ ਜਿਹੜਾ ਦੱਸੋ, ਭਗਵੰਤ ਮਾਨ ਆਂਹਦਾ ਮੈਂ ਬੜੀ ਤਰੱਕੀ ਕੀਤੀ, ਬੜਾ ਕੁਛ ਦੇਤਾ ਹੈ। ਸਭ ਤੋਂ ਪਹਿਲਾਂ ਭਰਾਓ, ਤੁਸੀਂ ਹੈਰਾਨ ਹੋਗੇ, ਇਸ ਸਰਕਾਰ ਨੇ ਆਉਂਦਿਆਂ ਹੀ ਪਹਿਲੇ 6 ਮਹੀਨਿਆਂ ਵਿੱਚ ਸਾਨੂੰ ਕੀ ਦਿੱਤਾ ਸੀਗਾ? ਜਲੰਧਰ ਸ਼ਹਿਰ ਦੇ ਵਿੱਚ ਫਰੈਂਡਲੀ ਵੂਮੈਨ ਬੀਅਰ ਬਾਰ ਖੋਲ੍ਹੀ ਸੀ।
ਦੇਖੋ, ਰੁਜ਼ਗਾਰ ਵਾਲੇ ਪਾਸੇ ਨਹੀਂ ਤੁਰਿਆ। ਫਰੈਂਡਲੀ ਵੂਮਨ ਬੀਅਰ ਬਾਰ ਦਾ ਇੱਕ ਤੋਹਫਾ ਦਿੱਤਾ ਸੀ ਜਲੰਧਰ ਦੇ ਵਿੱਚ, ਔਰ ਜਿਹਨੂੰ ਅਸੀਂ ਮੋੜਾ ਦੇ ਕੇ ਰੱਖਤਾ ਸੀ। ਜਿਸ ਜਥੇਬੰਦੀ ਮੈਂ ਔਰਤ ਮੁਕਤੀ ਦੀ ਆਗੂ ਹਾਂ, ਅਸੀਂ ਇਹਨਾਂ ਨੂੰ ਮੋੜਾ ਦਿੱਤਾ ਸੀ ਤੇ ਉੱਥੇ ਹੀ ਤਾਲਾ ਲਵਾ ਦਿੱਤਾ ਸੀ। ਜੇ ਸਾਥੀਓ ਅਸੀਂ ਜਾਗਦੇ ਨਾ ਹੁੰਦੇ ਤੇ ਅੱਜ ਹਰ ਸ਼ਹਿਰ 'ਚ ਇਹਨੇ, ਇਹ ਕਹਿੰਦਾ ਮੈਂ ਨਸ਼ਾ ਬੰਦ ਕਰੂੰਗਾ। ਵੀਰ ਨੂੰ ਅੱਜ ਪੜ੍ਹੇ ਲਿਖੇ ਜੇ, ਇਹ ਗੱਲ ਇੱਥੋਂ ਪੱਲੇ ਬੰਨ੍ਹ ਕੇ ਜਾਓ, ਕਦੀ ਵੀ ਨਸ਼ਾ ਉਨੀ ਦੇਰ ਬੰਦ ਨਹੀਂ ਹੋ ਸਕਦਾ ਜਿੰਨੀ ਦੇਰ ਨਸ਼ੇ ਤੋਂ ਹਰ ਨਸ਼ੀਲੀਆਂ ਬਣਨ ਵਾਲੀਆਂ ਚੀਜ਼ਾਂ ਨੂੰ ਉਹਨਾਂ ਦੀ ਜਿਹੜੀ ਉਤਪਾਦਨ ਤੇ ਉਤਪਾਦਨ ਆ, ਉਹਨਾਂ ਨੂੰ ਉਸ ਕੰਪਨੀਆਂ ਦੇ ਹੱਥਾਂ 'ਚ ਖੋਹ ਕੇ ਸਰਕਾਰੀ ਅਦਾਰਿਆਂ 'ਚ ਨਹੀਂ ਲਿਆਂਦਾ ਜਾ ਸਕਦਾ, ਉਨੀ ਦੇਰ ਨਸ਼ਾ ਨਹੀਂ ਬੰਦ ਹੋ ਸਕਦਾ। ਔਰ ਇਹ ਕਹਿੰਦੇ ਅਸੀਂ ਨਸ਼ਾ ਬੰਦ ਕਰਾਵਾਂਗੇ। ਰੋਜ਼ ਜਿਹੜੇ ਆ ਮਾੜਾ ਮੋਟਾ ਨਸ਼ਾ ਕਰਨ ਵਾਲੇ ਚੁੱਕ ਲੈ ਗਏ। ਬਾਕੀ ਅੱਜ ਮੈਂ ਮੁਲਾਜ਼ਮਾਂ ਦੀ, ਬੇਰੁਜ਼ਗਾਰਾਂ ਦੀ ਜਥੇਬੰਦੀ ਤੇ ਬੋਲ ਰਹੀ ਹਾਂ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਭਗਵੰਤ ਮਾਨ, ਆ ਜਿਹੜੀ ਆ ਲੋਕ ਜਿਹੜੇ ਬੇਰੁਜ਼ਗਾਰ ਤੇਰੇ ਨਾਲ ਰਲ ਰਹੇ ਆ, ਜਿਹੜਾ ਤੂੰ ਉਮਰ ਦਾ 18 ਤੋਂ 37 ਸਾਲ ਦਾ ਕਰ ਦਿੱਤਾ ਹੈ। ਓਏ ਭਗਵੰਤ ਮਾਨ, ਇਹਨੂੰ ਅਸੀਂ ਅੱਜ ਤੋਂ 30 ਸਾਲ ਪਹਿਲਾਂ ਮੋੜਾ ਦੇ ਚੁੱਕੇ ਸਾਂ। ਅਸੀਂ 38 ਤੋਂ 42 ਸਾਲ ਦੀ ਉਮਰ ਦੀ ਇੰਸਟਰਕਸ਼ਨ ਲੈ ਕੇ ਜੌਬ 'ਚ ਆਏ ਸੀਗੇ। ਅਸੀਂ ਜਿਹੜਾ ਸੀ 38 ਤੋਂ 42 ਸਾਲ ਦੀ ਉਮਰ ਦੇ ਵਿੱਚ ਇੰਸਟਰਕਸ਼ਨ ਲੈ ਕੇ ਆਏ ਹਾਂ। ਲੋਕ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਪਾਸੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਪਾਸੇ ਜਾਣੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਹਾਂ, ਸਾਥੀਓ ਬੈਠ ਜਾਓ।